ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਦੇਖ ਰਹੇ ਹੋ ਸੰਧੂ ਗੁਰਬਾਣੀ ਚੈਨਲ। ਸਾਡੇ ਚੈਨਲ ਤੇ ਰੋਜ਼ਾਨਾ ਗੁਰਬਾਣੀ ਦੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ, ਕਮੈਂਟ ਕਰਨਾ ਨਾ ਭੁੱਲਣਾ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਅੱਜ ਦੀ ਆਪਣੀ ਵੀਡੀਓ ਦਾ ਵਿਸ਼ਾ ਹੈ ਜੀ, ਕਿਸ ਤਰ੍ਹਾਂ ਸਿਰ ਤੋਂ ਲੈ ਕੇ ਪੈਰਾਂ ਤੱਕ ਰੋਗ ਜੜ੍ਹ ਤੋਂ ਖਤਮ ਹੋ ਜਾਣਗੇ। ਸ੍ਰੀ ਗੁਰੂ ਅਮਰਦਾਸ ਜੀ ਦੀ ਇਹ ਕਥਾ ਦਸ ਮਿੰਟ ਦਾ ਸਮਾਂ ਕੱਢ ਕੇ ਜ਼ਰੂਰ ਸੁਣੋ ਜੀ। ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ 'ਚੋਂ ਕੋਹੜੀ ਆਉਂਦਾ ਹੈ। ਗੋਇੰਦਵਾਲ ਸਾਹਿਬ ਸਾਖੀ ਤੁਸੀਂ ਸੁਣੀ। ਉਸ ਕੋਹੜੀ ਸਿਰਫ ਉਹ ਦੋ ਪ੍ਰਸ਼ਾਦਿਆਂ ਦੀ ਭੁੱਖ ਕਰਕੇ ਆਇਆ। ਰਸਤੇ ਵਿੱਚ ਸੰਗਤ ਨੇ ਧਰਮਸ਼ਾਲ ਵਿੱਚ ਉਹਨੂੰ ਪ੍ਰਸ਼ਾਦਾ ਛਕਾਇਆ। ਭੈਰੋਵਾਲ ਤੇ ਜਦੋਂ ਸੰਗਤ ਨੇ ਵਿਤਕਰਾ ਨਾ ਕੀਤਾ ਤਾਂ ਉਹ ਕੋਹੜੀ ਸੰਗਤ ਨੂੰ ਹੱਥ ਜੋੜ ਕੇ ਕਹਿੰਦਾ ਹੈ, ਮੈਂ ਪਹਿਲੀ ਵਾਰ ਤੁਹਾਡੇ ਵਰਗੇ ਬੰਦੇ ਵੇਖੇ ਨੇ। ਇੱਕ ਰੋਗੀ ਨਾਲ ਤੁਸੀਂ ਕੋਈ ਵਿਤਕਰਾ ਨਹੀਂ ਕੀਤਾ, ਦੋ ਵਕਤ ਪ੍ਰਸ਼ਾਦਾ ਤੁਸੀਂ ਬਣਾ ਕੇ ਛਕਿਆ, ਉਂਝ ਹੀ ਮੈਨੂੰ ਛਕਾਇਆ। ਤੁਸੀਂ ਕਿੱਥੇ ਜਾ ਰਹੇ ਹੋ? ਸੰਗਤ ਨੇ ਕਿਹਾ, ਅਸੀਂ ਗੋਇੰਦਵਾਲ ਸਾਹਿਬ ਜਾ ਰਹੇ ਹਾਂ। ਉੱਥੇ ਕੌਣ ਹੈ? ਉੱਥੇ ਨਿਮਾਣਿਆਂ ਦੇ ਮਾਣ ਧੰਨ ਗੁਰੂ ਅਮਰਦਾਸ ਮਹਾਰਾਜ ਰਹਿੰਦੇ ਹਨ। ਤੇ ਕੋਹੜੀ ਆਪਣੇ ਦੋ ਪ੍ਰਸ਼ਾਦਿਆਂ ਦੀ ਮੰਗ ਰੱਖਦਾ ਹੋਇਆ ਕਹਿੰਦਾ ਹੈ, ਗੋਇੰਦਵਾਲ ਸਾਹਿਬ ਰੋਟੀ ਮਿਲ ਜਾਂਦੀ ਹੈ ਦੋ ਵਕਤ ਤੇ। ਸੰਗਤ ਵਿੱਚੋਂ ਇੱਕ ਸਿੱਖ ਨੇ ਕਿਹਾ, ਉਹ ਕੋਹੜੀਆ, ਬਸ ਰੋਟੀ ਤੱਕ ਹੀ ਰਹਿ ਗਿਆ ਹੈ। ਗੁਰੂ ਅਮਰਦਾਸ ਮਹਾਰਾਜ ਦੇ ਦਰਬਾਰ ਵਿੱਚ ਇਕੱਲੀ ਰੋਟੀ ਹੀ ਨਹੀਂ, ਗੁਰੂ ਅਮਰਦਾਸ ਸਾਹਿਬ ਦੇ ਦਰਬਾਰ ਵਿੱਚ ਮੁਕਤੀ ਵੀ ਮਿਲਦੀ ਹੈ। ਤੂੰ ਇਕੱਲੀ ਰੋਟੀ ਤੱਕ ਨਾ ਰਹੇ, ਉੱਥੇ ਗਿਆ ਤੂੰ ਤਾਂ ਮੁਕਤੀ ਵੀ ਮਿਲਦੀ ਹੈ। ਉਹਨੇ ਕਿਹਾ, ਫਿਰ ਮੈਨੂੰ ਉਸ ਦਰਬਾਰ ਤੱਕ ਲੈ ਚੱਲੋ। ਸੰਗਤ ਨੇ ਬਿਨਾਂ ਵਿਤਕਰਾ ਕੀਤਿਆਂ ਸਰੀਰ ਭਾਵੇਂ ਉਹਦਾ ਚੋਰ ਹੈ, ਬਦਬੂਦਾਰ ਹੈ, ਉਹਨੇ ਕੱਪੜਾ ਉੱਪਰ ਲਿਆ ਹੋਇਆ ਹੈ, ਸਾਰਾ ਹੱਥਾਂ ਬਾਂਹ ਮੂੰਹ ਪੈਰਾਂ ਤੇ ਉਹਦੇ ਖਾਰਿਸ਼ ਕਰਕੇ ਕੋਹੜ ਚੋਂ ਜਦ ਗੋਇੰਦਵਾਲ ਸਾਹਿਬ ਪਹੁੰਚਿਆ, ਪ੍ਰਸ਼ਾਦਾ ਛਕਿਆ। ਸੰਗਤ ਨਾਲ ਸੰਗਤ ਗੁਰੂ ਅਮਰਦਾਸ ਮਹਾਰਾਜ ਦੇ ਦਰਸ਼ਨਾਂ ਨੂੰ ਗਈ। ਕੋਹੜੀ ਵੀ ਦੀਦਾਰ ਕਰਨ ਲੱਗਿਆ ਤਾਂ ਗੁਰੂ ਦੀ ਕਲਾ, ਬਾਹਰ ਖੜ੍ਹੇ ਸੇਵਾਦਾਰ ਨੇ ਰੋਕ ਦਿੱਤਾ, ਭਾਈ ਤੇਰੇ ਤੋਂ ਬਦਬੂ ਆਉਂਦੀ ਹੈ, ਤੇਰੇ ਸਰੀਰ ਤੇ ਮੱਖੀਆਂ ਬਹਿੰਦੀਆਂ ਨੇ, ਕੋਹੜ ਹੈ, ਕਿਸੇ ਹੋਰ ਨੂੰ ਨਾ ਲੱਗ ਜਾਏ, ਤੂੰ ਦਰਸ਼ਨ ਹੀ ਕਰਨੇ ਨਾ, ਇੱਥੇ ਬਹਿ ਜਾ, ਇੱਥੋਂ ਹੀ ਲੰਘਣਾ। ਗੁਰੂ ਅਮਰਦਾਸ ਮਹਾਰਾਜ ਦਰਵਾਜ਼ੇ ਵਿੱਚ ਬਹਿ ਗਿਆ। ਅੱਜ ਹੀ ਗੁਰੂ ਜੀ ਦੀ ਕਲਾ, ਸ੍ਰੀ ਗੁਰੂ ਅਮਰਦਾਸ ਮਹਾਰਾਜ ਦਰਵਾਜ਼ਾ ਬਦਲ ਪਿੱਛੇ ਪਾਸਿਓਂ ਦਰਬਾਰ ਵਿੱਚ ਆਏ ਔਰ ਕੀਰਤਨ ਸਮਾਪਤੀ ਤੋਂ ਬਾਅਦ ਪਿੱਛੋਂ ਹੀ ਚਲੇ ਗਏ। ਕੋਹੜੀ ਨੂੰ ਦਰਸ਼ਨ ਨਾ ਹੋਏ। ਸਿੱਖ ਕਥਾ ਦੀ ਕਹਿੰਦੀ ਹੈ, ਤਿੰਨ ਦਿਨ ਉਡੀਕਦਾ ਰਿਹਾ, ਤਿੰਨ ਦਿਨ ਗੁਰੂ ਅਮਰਦਾਸ ਮਹਾਰਾਜ ਦੇ ਦੀਦਾਰ ਨਹੀਂ ਹੋਏ।
ਤੀਜੇ ਦਿਨ ਮਨ ਭਰ ਕੇ ਭੁੱਬਾਂ ਮਾਰ ਕੇ ਰੋਇਆ। ਅੰਦਰੋਂ ਮਨ ਦਿਓਂ ਆਵਾਜ਼ ਆਈ, ਕੋਹੜੀਆ, ਪਤਾ ਨਹੀਂ ਕਿੰਨੇ ਕੁ ਪਾਪ ਗੁਰੂ ਦੇ ਦਰ 'ਤੇ ਆ ਕੇ ਵੀ ਤੈਨੂੰ ਗੁਰੂ ਦੇ ਦਰਸ਼ਨ ਨਾ ਹੋਏ। ਮਿੱਠਾ ਜਿਹਾ ਉਲਾਂਭਾ ਦਿੱਤਾ ਗੁਰੂ ਨੇ, ਦਾਤਾ, ਤੇਰੇ ਦਰ ਉੱਤੇ ਪਾਪੀ ਬਖਸ਼ੇ ਜਾਂਦੇ ਹਨ। ਜੇ ਮੇਰੇ ਕੋਹੜੀ ਦੇ ਪਾਪੀ ਦੇ ਪਾਪ ਨਹੀਂ ਬਖਸ਼ਣੇ, ਫਿਰ ਤੇਰੇ ਦਰ 'ਤੇ ਆਉਣ ਦਾ ਕੀ ਫਾਇਦਾ? ਜਦੋਂ ਰੋ ਕੇ ਜੇ ਉੱਠ ਕੇ ਦਸ ਕਦਮ ਤੁਰਿਆ, ਇੰਨੇ ਨੂੰ ਪਿੱਛਿਓਂ ਆਵਾਜ਼ ਮਾਰੀ। ਕਿਸੇ ਨੇ ਕਿਹਾ, ਬੇਟਾ ਰੁਕ ਜਾ। ਪਿੱਛੋਂ ਪਰਤ ਕੇ ਵੇਖਿਆ, ਧੰਨ ਗੁਰੂ ਅਮਰਦਾਸ ਮਹਾਰਾਜ। ਸਾਧ ਸੰਗਤ ਵਿੱਚ ਇਹ ਸੱਚ ਤੁਹਾਡੀ ਜ਼ਿੰਦਗੀ ਦਾ ਤਜਰਬਾ ਰਹਿਣਾ। ਠਾਠ ਤੀਰਥਾਂ ਤੇ ਨਹਾ ਕੇ ਪਾਪ ਉਤਰਨ ਨਾ ਉਤਰਨ, ਜਿੱਦਣ ਬੰਦਾ ਪਛਤਾਵਾ ਕਰਕੇ ਗੁਰੂ ਅੱਗੇ ਰੋ ਪੈਂਦਾ ਹੈ ਨਾ, ਉਹ ਦੋ ਹੰਝੂ ਦੇ ਤਿਬਕੇ ਅੰਦਰ ਦੇ ਕਰੋੜਾਂ ਪਾਪਾਂ ਨੂੰ ਧੋ ਦਿੰਦੇ ਹਨ। ਜਦੋਂ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਆਵਾਜ਼ ਮਾਰ ਕੇ ਕਿਹਾ, ਬੇਟਾ ਰੁਕ ਜਾ। ਕੋਹੜੀ ਨੇ ਪਿੱਛਾ ਪਰ ਕੇ ਵੇਖਿਆ ਧੰਨ ਗੁਰੂ ਅਮਰਦਾਸ, ਫਿਰ ਅੱਖਾਂ ਦੇ ਹੰਝੂ ਨਾ ਰੁਕੇ। ਬਸ ਸੋ ਚੀਜ਼ ਵਰਤ ਗਈ, ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਪਾਤਸ਼ਾਹ ਨੇ ਕਿਹਾ, ਬਾਬਾ ਬੁੱਢਾ ਸਾਹਿਬ ਬਾਉਲੀ ਸਾਹਿਬ ਦਾ ਜਲ ਲੈ ਕੇ ਆਓ। ਉਸੇ ਜਗ੍ਹਾ ਤੇ ਗੜਵਾ ਪਾ ਕੇ ਇਸ਼ਨਾਨ ਕਰਵਾਇਆ ਉਹਦਾ। ਨਵੇਂ ਵਸਤਰ ਪਾ ਕੇ ਦਿੱਤੇ, ਪੁਰਾਣੇ ਕੱਪੜੇ ਲਾਹ ਕੇ ਕਿਸੇ ਦੇ ਹੱਥ ਪੈਰ ਸਾਫ਼ ਕਰੋ, ਹੋਰ ਵਸਤਰ ਪਾਏ। ਹਰ ਰੋਜ਼ ਕਿਹਾ, ਬਾਉਲੀ ਸਾਹਿਬ ਦੇ ਜਲ ਦਾ ਇਸ਼ਨਾਨ ਕਰ ਤੇ ਨਾਲ ਹੀ ਜਪਿਆ ਕਰ ਨਿਰੰਕਾਰ ਦਾ ਨਾਮ। ਵਾਹਿਗੁਰੂ ਵਾਹਿਗੁਰੂ ਜਪਦਿਆਂ ਉਸ ਕੋਹੜੀ ਦਾ ਕੋਹੜ ਹਟ ਗਿਆ, ਉਹ ਤੰਦਰੁਸਤ ਹੋ ਗਿਆ। ਜਦੋਂ ਤੰਦਰੁਸਤ ਹੋਇਆ, ਫਿਰ ਬੰਦੇ ਦਾ ਸਰੀਰ ਵੀ ਸੋਹਣਾ ਲੱਗਣ ਲੱਗ ਪੈਂਦਾ ਹੈ। ਬਿਮਾਰੀਆਂ ਬੰਦੇ ਨੂੰ ਵਕਤ ਤੋਂ ਪਹਿਲਾਂ ਹੀ ਬੁੱਢਾ ਕਰ ਦਿੰਦੀਆਂ ਨੇ। ਜਦੋਂ ਉਹਦਾ ਸਰੀਰ ਸਹੀ ਸਲਾਮਤ ਸਹੀ ਹੋ ਗਿਆ, ਪਾਤਸ਼ਾਹ ਨੇ ਇੱਕ ਦਿਨ ਸੰਗਤ ਵਿੱਚ ਕਿਹਾ, ਭਾਈ ਇਸ ਨੌਜਵਾਨ ਬੱਚੇ ਦੀ ਅਸੀਂ ਸ਼ਾਦੀ ਕਰਨੀ ਹੈ। ਕੋਈ ਪਰਿਵਾਰ ਕਿਸੇ ਦੀ ਬੱਚੀ ਵਿਆਹੁਣ ਯੋਗ ਹੋਵੇ ਤਾਂ ਦੱਸੋ, ਇਹਦੀ ਸ਼ਾਦੀ ਕਰਨ ਨਾਲ। ਰੋਜ਼ ਦੇਖਣ ਵਾਲੇ ਸਿਰ ਝੁਕਾ ਕੇ ਬਹਿ ਗਏ। ਅੱਜ ਕੋਹੜ ਠੀਕ ਹੋਇਆ, ਕੱਲ੍ਹ ਦਾ ਕੀ ਪਤਾ, ਨਾਲੇ ਨਾ ਇਹਦਾ ਕੋਈ ਪਿੰਡ ਪਤਾ, ਨਾ ਕੋਈ ਮਾਂ ਪਿਓ, ਨਾ ਕੋਈ ਜ਼ਮੀਨ ਜਾਇਦਾਦ। ਇਹਦੇ ਨਾਲ ਕੌਣ ਸ਼ਾਦੀ ਕਰੇ? ਦੋ ਵਾਰ ਆਵਾਜ਼ ਦਿੱਤੀ, ਬਾਈ ਕਿਸ ਦੀ ਬੱਚੀ ਵਿਆਹੁਣ ਵਾਲੀ ਹੋਵੇ, ਆਹ ਨੌਜਵਾਨ ਬੱਚੇ ਦੀ ਸ਼ਾਦੀ ਕਰਨੀ ਹੈ। ਜਦ ਤੀਜੀ ਵਾਰ ਕਿਹਾ, ਕਿਸੇ ਦੀ ਧੀ ਬੱਚੀ ਵਿਆਹੁਣ ਵਾਲੀ ਹੋਵੇ, ਅਸੀਂ ਪ੍ਰੇਮੇ ਦੀ ਸ਼ਾਦੀ ਕਰਨੀ। ਸਭ ਤੋਂ ਪਿੱਛੇ ਇੱਕ ਗਰੀਬ ਬੰਦਾ ਉੱਠ ਕੇ ਆਉਂਦਾ ਹੈ, ਗਲ ਵਿੱਚ ਮੈਲਾ ਜਿਹਾ ਪਰਨਾ ਪਾ ਕੇ ਕਹਿੰਦਾ ਹੈ, ਮਹਾਰਾਜ, ਮੇਰੀ ਬੱਚੀ ਵਿਆਹੁਣ ਦੇ ਯੋਗ ਹੈ, ਮੈਂ ਰਿਸ਼ਤਾ ਕਰਨਾ ਚਾਹੁੰਦਾ ਹਾਂ। ਪਰ ਪਾਤਸ਼ਾਹ, ਝੂਠ ਨਹੀਂ ਬੋਲਣਾ, ਸੱਚ ਬੋਲ ਕੇ ਕਰਨਾ। ਮੈਂ ਪਹਿਲਾਂ ਸ਼ੁਰੂ ਵਿੱਚ ਕਿਹਾ, ਪਤੀ ਪਤਨੀ ਦਾ ਰਿਸ਼ਤਾ ਦੁਨੀਆ ਦਾ ਸਭ ਤੋਂ ਵੱਡਾ ਸਵਰਗ ਹੈ। ਜੇ ਕਿਸੇ ਨੂੰ ਨਿਭਾਉਣਾ ਆ ਜਾ ਆ ਜਾਵੇ ਤਾਂ ਨਿਭਾਉਣਾ ਨਾ ਆਵੇ, ਇਹਦੇ ਨਾਲ ਨਰਕ ਵੀ ਕੋਈ ਨਹੀਂ। ਇਹਦੇ ਨਾਲ ਤਾਂ ਦੁਨੀਆ ਦਾ ਕੋਈ ਵੀ ਨਰਕ ਨਹੀਂ। ਜੇ ਨਿਭਾਉਣਾ ਆ ਜੇ ਗੁਰੂ ਦੇ ਭੈ ਵਿੱਚ, ਇਹਦੇ ਨਾਲ ਦਾ ਦੁਨੀਆ ਵਿੱਚ ਕੋਈ ਸਵਰਗ ਨਹੀਂ।
ਅੱਜ ਜਦੋਂ ਪਾਤਸ਼ਾਹ ਨੂੰ ਉਹ ਗਰੀਬ ਸਿੱਖ ਕਹਿੰਦਾ ਹੈ ਕਿ ਝੂਠ ਬੋਲ ਕੇ ਨਹੀਂ ਕਰਨਾ ਰਿਸ਼ਤਾ ਮੈਂ ਆਪਣੀ ਬੱਚੀ ਦਾ ਕਰਾਂਗਾ, ਪਰ ਸੱਚ ਬੋਲਣਾ। ਹਜ਼ੂਰ ਨੇ ਕਿਹਾ, ਦੱਸ ਭਾਈ ਕੀ ਕਹਿਣਾ ਹੈ? ਉਹਨੇ ਹੱਥ ਜੋੜ ਕੇ ਕਿਹਾ, ਜੀ ਮੇਰੀ ਬੱਚੀ ਬਚਪਨ ਤੋਂ ਥੋੜ੍ਹੀ ਜਿਹੀ ਘੱਟ ਅਕਲ ਵਾਲੀ ਹੈ, ਥੋੜ੍ਹੀ ਜਿਹੀ ਉਹਦੀ ਨਾ ਮੱਤ ਮੋਟੀ ਹੈ। ਮਹਾਰਾਜ ਉਂਝ ਘਰ ਦਾ ਕੰਮ ਆਉਂਦਾ ਹੈ ਉਹਨੂੰ, ਉਂਝ ਕੁੰਝ ਮਹਾਰਾਜ ਝਾੜੂ ਬੁਹਾਰੀ ਭਾਂਡੇ ਧੋ ਲੈਂਦੀ ਹੈ, ਪ੍ਰਸ਼ਾਦਾ ਬਣਾ ਲੈਂਦੀ ਹੈ, ਪਰ ਪਾਤਸ਼ਾਹ ਉਹ ਉਹਨੂੰ ਥੋੜ੍ਹੀ ਮੱਤ ਮੋਟੀ ਹੈ। ਸ੍ਰੀ ਗੁਰੂ ਅਮਰਦਾਸ ਮਹਾਰਾਜ ਪਿਆਰ 'ਚ ਬੋਲੇ, ਸਾਧ ਸਾਧ, ਸ਼ਾਬਾਸ਼ ਸ਼ਾਬਾਸ਼, ਤੂੰ ਸੱਚ ਬੋਲਿਆ, ਤੇਰੀ ਬੱਚੀ ਕਿੱਥੇ ਆ, ਲਿਆ। ਫਿਰ ਉਹਨੂੰ ਉਹਨੇ ਕਿਹਾ ਕਿ ਮਾਵਾਂ ਧੀਆਂ ਲੰਗਰ ਵਿੱਚ ਸੇਵਾ ਕਰਦੀਆਂ, ਜਾ ਕੇ ਸੱਦ ਲਿਆਇਆ। ਜਦੋਂ ਮਾਵਾਂ ਧੀਆਂ ਆ ਕੇ ਨਮਸਕਾਰ ਕੀਤਾ, ਮੱਥਾ ਟੇਕਿਆ, ਤਾਂ ਉਸ ਬੱਚੀ ਦੀ ਮਾਂ ਹੱਥ ਜੋੜ ਕੇ ਕਹਿੰਦੀ, ਗੁਰੂ ਅਮਰਦਾਸ ਮਹਾਰਾਜ ਜੀ, ਪਾਤਸ਼ਾਹ ਮੇਰੀ ਧੀ ਦੀ ਸ਼ਾਦੀ ਕਰਨ ਲੱਗੇ ਹੋ। ਪਾਤਸ਼ਾਹ ਨੇ ਕਿਹਾ, ਹਾਂ ਭਾਈ, ਆਹ ਲੜਕਾ ਹੈ, ਵੇਖ ਲਓ। ਤੇ ਉਹਨੇ ਹੱਥ ਜੋੜ ਕੇ ਕਿਹਾ, ਜੀ ਲੋਕਾਂ ਵਾਸਤੇ ਹੋਏਗੀ, ਇਹਨੂੰ ਮੱਤ ਘੱਟ ਹੈ, ਅਕਲ ਘੱਟ ਹੈ, ਮੇਰੇ ਵਾਸਤੇ ਤਾਂ ਮੇਰੀ ਧੀ ਰਾਣੀ ਹੈ, ਮੈਂ ਬੜਾ ਪਿਆਰ ਲਾਡ ਚਾਅ ਨਾਲ ਪਾਲਿਆ ਹੈ, ਲੋਕਾਂ ਲਈ ਅਕਲ ਘੱਟ ਹੋਵੇਗੀ, ਮੇਰੇ ਲਈ ਮੇਰੀ ਧੀ ਬੜੀ ਸਿਆਣੀ। ਪਾਤਸ਼ਾਹ, ਜਿਹਦੇ ਨਾਲ ਸ਼ਾਦੀ ਕਰਨ ਨੂੰ ਤੁਸੀਂ ਕਹਿੰਦੇ ਹੋ, ਇਹ ਤਾਂ ਦੱਸੋ ਇਹਦਾ ਕੋਈ ਪਿੰਡ ਪਤਾ, ਕੋਈ ਮਾਂ ਪਿਓ ਕਿੱਥੇ ਦੇ ਰਹਿਣ ਵਾਲਾ ਹੈ? ਐਵੇਂ ਥੋੜ੍ਹੀ ਮਹਾਰਾਜ ਕਿਸੇ ਦੇ ਲੜ ਲਾ ਲੈਣ ਦੇਣੀ। ਆਪਣੀ ਧੀ ਦੀ ਇਹ ਤਾਂ ਦੱਸੋ, ਇਹਦਾ ਪਿੰਡ ਪਤਾ, ਮਾਂ ਪਿਓ, ਘਰ ਕੁਝ ਤਾਂ ਹੋਏਗਾ। ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਹੁਣ ਉਹ ਪ੍ਰੇਮੀ ਵੱਲ ਵੇਖਿਆ। ਕੋਹੜੀ ਤੋਂ ਠੀਕ ਹੋਏ ਪ੍ਰੇਮੀ ਵੱਲ ਵੇਖ ਕੇ ਹਜ਼ੂਰ ਨੇ ਕਿਹਾ, ਦੱਸ ਵੇ ਕਾਕਾ, ਬੇਟਾ ਦੱਸ, ਇਹ ਤੇਰਾ ਪਿੰਡ ਪਤਾ, ਮਾਂ ਪਿਓ, ਘਰਬਾਰ ਪੁੱਛ ਰਹੇ ਹਨ, ਉਹਨਾਂ ਆਪਣੀ ਧੀ ਬੱਚੀ ਦੀ ਸ਼ਾਦੀ ਕਰਨੀ ਹੈ, ਦੱਸ ਤੇਰਾ ਪਿੰਡ ਪਤਾ, ਪਿਓ, ਘਰਬਾਰ। ਜਦੋਂ ਪਿੰਡ ਪਤਾ ਮਾਂ ਪੁੱਛਿਆ ਤਾਂ ਉਹ ਨੀਵਾਂ ਸਿਰ ਕਰਕੇ ਰੋਣ ਲੱਗਾ, ਮਹਾਰਾਜ ਮੇਰਾ ਤੁਹਾਡੇ ਸਿਵਾ ਕੋਈ ਨਹੀਂ, ਮਾਂ ਪਿਓ ਨਹੀਂ, ਮੇਰਾ ਤੁਹਾਡੇ ਤੋਂ ਸਿਵਾ ਕੋਈ ਘਰਬਾਰ ਨਹੀਂ। ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਜਦੋਂ ਰੋਂਦਿਆਂ ਵੇਖਿਆ, ਕਲਾਵੇ ਵਿੱਚ ਲੈ ਕੇ ਹੰਝੂ ਪੂੰਝ ਕੇ ਕਿਹਾ, ਬਸ ਬੇਟਾ ਹੁਣ ਚੁੱਪ ਕਰ। ਸਾਹਮਣੇ ਖਲੋਤੇ ਉਹ ਮੀਆਂ ਬੀਬੀ ਤੇ ਉਹਨਾਂ ਦੀ ਧੀ ਮੇਥੋਂ ਹਜ਼ੂਰ ਨੇ ਕਿਹਾ, ਭਾਈ ਤੁਹਾਨੂੰ ਪਿੰਡ ਪਤਾ, ਮਾਂ ਪਿਓ ਚਾਹੀਦਾ ਹੈ, ਸੁਣੋ ਫਿਰ, ਇਸ ਪ੍ਰੇਮੀ ਦੀ ਮਾਂ ਵੀ ਗੁਰੂ ਅਮਰਦਾਸ ਪ੍ਰੇਮੀ ਦਾ, ਪਿਓ ਵੀ ਗੁਰੂ ਅਮਰਦਾਸ ਪ੍ਰੇਮੀ ਦਾ, ਘਰ ਵੀ ਗੁਰੂ ਅਮਰਦਾਸ ਪ੍ਰੇਮੀ ਦਾ, ਪਿੰਡ ਵੀ ਗੁਰੂ ਅਮਰਦਾਸ ਪ੍ਰੇਮੀ ਦਾ। ਬਾਈ ਸ਼ਾਦੀ ਕਰਨੀ ਹੈ ਕਿ ਨਹੀਂ ਕਰਨੀ? ਬਸ ਫਿਰ ਚਰਨਾਂ ਝੁਕ ਗਏ, ਮਹਾਰਾਜ ਜਿਹਦਾ ਮਾਂ ਪਿਓ ਗੁਰੂ ਅਮਰਦਾਸ ਹੈ, ਅਸੀਂ ਕਿਉਂ ਨਹੀਂ ਸ਼ਾਦੀ ਕਰਨੀ? ਪਾਤਸ਼ਾਹ ਜੀ ਇਹਨੇ ਮਾਂ ਪਿਓ ਤੁਸੀਂ ਹੋ ਸਾਡੀ, ਮੇਥੋਂ ਤੇ ਮਾਂ ਪਿਓ ਤੁਸੀਂ ਬਣ ਜਾਓ। ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਆਵਾਜ਼ ਦੇ ਕੇ ਕਿਹਾ, ਬਾਬਾ ਬੁੱਢਾ ਸਾਹਿਬ ਆਨੰਦ ਕਾਰਜ ਦੀ ਤਿਆਰੀ ਕਰੋ, ਸੁਭਾਗ ਭਰਿਆ ਜੋੜਾ ਸਾ ਕੇ ਲਿਆਓ।
ਉਸੇ ਵਕਤ ਸਭ ਤਿਆਰੀ ਕੀਤੀ। ਸ਼ਾਮਾਂ ਤੱਕ ਸੰਗਤ ਵਿੱਚ ਤਿਆਰੀ ਕਰਕੇ ਦੋਵਾਂ ਨੇ ਆਨੰਦ ਕਾਰਜ ਲਾਵਾਂ ਲਈਆਂ, ਸ਼ਾਦੀ ਹੋਈ ਔਰ ਔਰ ਦੋਵਾਂ ਨੇ ਸਿਰ ਤੋਂ ਗੁਰੂ ਅਮਰਦਾਸ ਜੀ ਦੇ ਹੱਥ ਰੱਖ ਕੇ ਬਚਨ ਕਿਹਾ ਲੈ ਕਿਹਾ ਕਿ ਧੀਏ, ਅੱਜ ਤੱਕ ਲੋਕੀ ਤੈਨੂੰ ਮੋਟੀ ਮੱਤ ਵਾਲੀ ਕਹਿੰਦੇ ਰਹੇ, ਅੱਜ ਤੱਕ ਤੈਨੂੰ ਲੋਕ ਘੱਟ ਅਕਲ ਵਾਲੀ ਕਹਿੰਦੇ ਰਹੇ, ਜਾਂ ਗੁਰੂ ਨਾਨਕ ਦੇ ਘਰੋਂ ਤੈਨੂੰ ਐਸੀ ਮੱਤ ਬਖਸ਼ੀ, ਲੋਕੀ ਤੇਰੇ ਕੋਲ ਅਕਲ ਲੈ ਕੇ ਆਪਣਾ ਜੀਵਨ ਸਫਲ ਕਰਨਗੇ। ਲੋਕੀ ਸੋ ਨਿਹਾਲ, ਲੋਕੀ ਤੇਰੇ ਕੋਲ ਮੱਤ ਲੈ ਕੇ ਆਪਣਾ ਜੀਵਨ ਜਨਮ ਸਫਲ ਕਰਨਗੇ। ਪਾਤਸ਼ਾਹ ਨੇ ਦੋਹਾਂ ਨੂੰ ਕਿਹਾ, ਅੱਜ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦੇ ਘਰ ਦੀ ਸਿੱਖੀ ਦਾ ਪ੍ਰਚਾਰ ਤੁਹਾਨੂੰ ਦਿੱਤਾ, ਮੈਥੋਂ ਤਾਂ ਮਰਾਰੀ ਦੇ ਨਾਮ ਮੰਜੀ ਸਥਾਪਿਤ ਕੀਤੀ ਔਰ ਦੋਵਾਂ ਨੂੰ ਕਿਹਾ, ਜਾਓ ਪੈਰਵਾਲ ਚਲੇ ਜਾਓ, ਪ੍ਰਚਾਰ ਕਰੋ। ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਤੋਂ ਲੈ ਕੇ ਪੰਚਮ ਪਾਤਸ਼ਾਹ ਤੱਕ, ਪੰਚਮ ਪਾਤਸ਼ਾਹ ਪੰਚਮ ਪਾਤਸ਼ਾਹ ਤੋਂ ਲੈ ਕੇ ਦਸਮ ਪਾਤਸ਼ਾਹ ਤੋਂ ਤੱਕ ਉਹਨਾਂ ਦੇ ਕੁਲ ਵੰਸ਼ ਦੇ ਲੋਕ ਸਿੱਖੀ ਵਿੱਚ ਆ ਕੇ ਪ੍ਰਚਾਰ ਕਰਦੇ ਰਹੇ। ਇੰਨੀਆਂ ਵੱਡੀਆਂ ਬਖਸ਼ਿਸ਼ਾਂ ਗੁਰੂ ਅਮਰਦਾਸ ਮਹਾਰਾਜ ਨੇ ਕੀਤੀਆਂ, ਇਕੱਲੇ ਕਹਿਣ ਵਾਸਤੇ ਨਹੀਂ ਸੀ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਓਟਿਆਂ ਦੀ ਓਟ। ਅੱਜ ਵੀ ਗੁਰੂ ਅਮਰਦਾਸ ਨਿਥਾਵਿਆਂ ਦੇ ਥਾਂ ਨੇ। ਮੈਂ ਵੇਖਿਆ, ਜਿਹਨੂੰ ਕਿਤੇ ਥਾਂ ਨਹੀਂ ਸੀ ਮਿਲੀ, ਉਹ ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ ਜਾਂਦਾ, ਅੱਜ ਵੀ ਥਾਂ ਮਿਲਦੀ। ਉੱਥੇ ਤਈਏ ਤਪ ਦਾ ਸਥਾਨ ਅੱਜ ਵੀ ਬਣਿਆ ਹੈ। ਕੋਈ ਭਾਵਨਾ ਨਾਲ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਸਿਮਰੇ, ਗੁਰੂ ਅਮਰਦਾਸ ਪਰਸੀਏ ਪਹੁ ਪਾਤਕ ਬਿਨਾਸੇ। ਧਰਤੀ ਦੇ ਜਿੰਨੇ ਪਾਪ ਨੇ, ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਦੇ ਨਾਮ ਲੈਂਦਿਆਂ ਹੀ ਨਾਸ਼ ਹੋ ਜਾਂਦੇ ਹਨ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਜੀ।